ਕਹਿੰਦੇ ਸੀ ਟੈਸਟ ਕ੍ਰਿਕਟ T20 ਵਰਗਾ ਨਹੀਂ ਹੋ ਸਕਦਾ ਤੇ ਟੈਸਟ ਕ੍ਰਿਕਟ ਦਾ ਬੱਲੇਬਾਜ਼ T20 ਨਹੀਂ ਖੇਡ ਸਕਦਾ, ਪਰ ਇੱਕ ਬੰਦੇ ਨੇ ਇਹ ਧਾਰਨਾ ਹੀ ਤੋੜ ਕੇ ਰੱਖ ਦਿੱਤੀ ਸੀ। ਅਲੱਗ ਹੀ ਮਿੱਟੀ ਦਾ ਬਣਿਆ ਇਨਸਾਨ ਸੀ ਤੇ ਉਹਦਾ ਨਾਂ ਸੀ virender sehwag, ਜਿਸ ਦੀ ਬੱਲੇਬਾਜ਼ੀ ਵਿੱਚ ਰੱਖਿਆ ਨਹੀਂ, ਸਿਰਫ ਹਮਲਾ ਸੀ। 2004 ਪਾਕਿਸਤਾਨ, ਮੁਲਤਾਨ ਦੀ ਧਰਤੀ, 309 ਦੌੜਾਂ, ਪਹਿਲਾ ਤੀਹਰਾ ਸੈਂਕੜਾ। 2008 ਦੱਖਣੀ ਅਫਰੀਕਾ, ਚੇਨਈ, 319 ਦੌੜਾਂ, ਦੂਜਾ ਤੀਹਰਾ ਹਮਲਾ। ਕਿਉਂ ਵੱਖਰਾ ਸੀ virender sehwag ਹੋਰ ਬੱਲੇਬਾਜ਼ਾਂ ਤੋਂ? ਕਿਉਂਕਿ ਜਿੱਥੇ ਹੋਰ ਖਿਡਾਰੀ 45 ਤੇ ਪਹੁੰਚ ਕੇ ਹੌਲੀ ਖੇਡਣ ਲੱਗ ਜਾਂਦੇ ਸੀ ਵੀ 50 ਪੂਰੀ ਕਰ ਲਈਏ, 90 ਤੇ ਪਹੁੰਚ ਕੇ ਤਾਂ ਕੱਛੂ ਕੁੰਮੇ ਬਣ ਜਾਂਦੇ ਸੀ, ਉੱਥੇ Sehwag 95 ਤੇ ਛੱਕਾ, 195 ਤੇ ਛੱਕਾ, ਓਏ ਛੱਡੋ 295 ਤੇ ਪਹੁੰਚ ਕੇ ਵੀ ਛੱਕਾ ਮਾਰ ਕੇ ਤੀਹਰਾ ਸੈਂਕੜਾ ਪੂਰਾ ਕਰਦਾ ਸੀ। ਹੋਰ ਤਾਂ ਹੋਰ ਛੱਡੋ, ਆਮ ਮੈਚ ਹੀ ਨਹੀਂ, ਵਿਸ਼ਵ ਕੱਪ ਵਰਗੇ ਟੂਰਨਾਮੈਂਟ ਵਿੱਚ ਵੀ ਇੱਕ ਜਿੱਦ ਹੁੰਦੀ ਸੀ ਵੀ ਪਾਰੀ ਦੀ ਸ਼ੁਰੂਆਤ ਕਰਨੀ ਆ ਤਾਂ ਚੌਕਾ ਮਾਰ ਕੇ ਹੀ ਕਰਨੀ ਆ। 2003 ਤੇ 2011 ਦੇ ਵਿਸ਼ਵ ਕੱਪ ਵਿੱਚ ਇਹ ਰਿਕਾਰਡ ਨਵੇਂ ਕ੍ਰਿਕਟ ਪ੍ਰੇਮੀ ਆਪ ਚੈੱਕ ਕਰ ਸਕਦੇ ਆ। ਤਾਂ ਹੀ ਤਾਂ ਮੈਂ ਕਹਿਣਾ, ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ। ਵਾਨਡੇ ਵਿੱਚ ਵੀ 2011 ਚ ਵੈਸਟ ਇੰਡੀਜ਼ ਖਿਲਾਫ 219 ਰਨ, ਦੋਹਰਾ ਸੈਂਕੜਾ। ਤੇ ਸੰਨਿਆਸ ਤੋਂ ਬਾਅਦ ਕਿਹੜਾ ਘੱਟ ਕੀਤੀ ਆ ਵੀ ਉਹਦੀ ਗਤੀ ਹੌਲੀ ਹੋ ਗਈ ਹੋਵੇ। ਸੰਨਿਆਸ ਤੋਂ ਬਾਅਦ ਲਗਾਤਾਰ ਪੰਜਾਬ ਵੱਲੋਂ ਖੇਡਦਿਆਂ 2012 'ਚ 5 ਅਰਧ ਸੈਂਕੜੇ ਲਾਏ ਲਗਾਤਾਰ, ਤੇ ਇਸ ਤੋਂ ਪਹਿਲਾਂ ਦਿੱਲੀ ਵੱਲੋਂ ਖੇਡਦਿਆਂ ਲਗਾਤਾਰ 4 ਅਰਧ ਸੈਂਕੜੇ ਲਾਏ ਸੀ virender sehwag ਨੇ, ਤੇ ਵੀ ਰਿਕਾਰਡ ਸੀ ਉਸ ਟਾਈਮ ਜਾਣੀ ਤੇ 2 ਸੈਂਕੜੇ। Sehwag ਨਾ ਡਰ, ਨਾ ਰੱਖਿਆ, ਨਾ ਸੋਚ, ਜੋ ਆਇਆ ਬਸ ਦਿੱਤਾ ਠਾ ਠਾ ਠੋਕ।
ਇਹ ਸੀ ਆਪਣਾ virender sehwag। ਜਿਵੇਂ ਉਹ ਪੁਰਾਣੀ ਇੱਕ ਫਿਲਮ ਪੰਜਾਬੀ 'ਚ ਡਾਇਲਾਗ ਹੈ ਨਾ, ਬੇਬੇ ਮੈਂ ਗੰਡਾਸੇ ਤੇ ਰੱਖ ਕੇ ਰੋਟੀ ਖਾਣੀ ਆ, ਉਵੇਂ Sehwag ਸਚਿਨ ਨੂੰ ਕਹਿੰਦਾ ਹੁੰਦਾ ਸੀ, ਭਾਜੀ ਮੈਂ ਛੱਕਾ ਮਾਰ ਕੇ ਹੀ ਸੈਂਚੁਰੀ ਪੂਰੀ ਕਰਨੀ ਆ, ਭਾਜੀ ਮੈਂ ਚੌਕਾ ਮਾਰ ਕੇ ਹੀ ਪਾਰੀ ਸ਼ੁਰੂ ਕਰਨੀ ਆ। ਇੱਕ ਵਾਰ ਆਪ ਹੀ ਇਹ ਗੱਲ ਸੁਣਾਉਂਦਾ ਹੁੰਦਾ ਇੰਟਰਵਿਊ 'ਚ, ਇੱਕ ਵਾਰ ਇਹਨੇ ਪੰਪ ਦੇ ਕੇ ਸਚਿਨ ਨੂੰ ਵੀ ਆਊਟ ਕਰਾਤਾ ਸੀ। ਕਹਿੰਦਾ ਭਾਜੀ ਕਿਉਂ ਟਿਪ ਟਿਪ ਕਰਨ ਡਿਆ, ਅੱਗੇ ਵੱਧ ਕੇ ਛੱਕਾ ਮਾਰ, ਪਾਸੇ ਕਰ। ਉਹ ਸਟੰਪ ਆਊਟ ਹੋ ਗਿਆ। ਇਹ ਸੀ virender sehwag, ਤਾਂ ਸੀ ਇਹ ਅਲੱਗ ਬਾਕੀ ਸਾਰਿਆਂ ਨਾਲੋਂ। virender sehwag ਇੱਕ ਤੂਫਾਨ, ਇੱਕ ਕਹਿਰ, ਇੱਕ ਪਹਿਚਾਣ ਸੀ। ਮੇਰੇ ਵੀਰੋ, ਹੋਰ ਵੀ ਤੁਹਾਡੇ ਸਾਹਮਣੇ ਪੁਰਾਣੇ ਖਿਡਾਰੀਆਂ ਸਚਿਨ, ਯੁਵਰਾਜ, Sehwag, ਸੌਰਵ ਵਰਗਿਆਂ ਦੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਕਿਉਂਕਿ ਇਹਨਾਂ ਦੇ ਨਾਲ ਨਾਲ ਆਪਾਂ ਜਵਾਨ ਹੋਏ ਆ, ਇਹਨਾਂ ਨੂੰ ਵੇਖ ਵੇਖ ਕੇ, ਇਹਨਾਂ ਦੀ ਬੈਟਿੰਗ, ਇਹਨਾਂ ਦੀ ਖੇਡ, ਹੈ ਨਾ, ਅਤੇ ਇਹੀ ਆਪਾਂ ਨੂੰ ਚੰਗੇ ਲੱਗਦੇ ਆ। ਨਵਿਆਂ ਨਾਲ ਤਾਂ ਆਪਣਾ ਉਹ ਸਵਾਦ ਜਿਹਾ ਆਉਂਦਾ ਨਹੀਂ। ਸੋ ਮੇਰੇ ਵੀਰ, ਭੁੱਲ ਚੁੱਕ ਮਾਫ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।